DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। jaggu bhagwanpuria ਦੀ ਅੱਜ ਬਟਾਲਾ ਕੋਰਟ ਦੇ ਵਿੱਚ ਪੇਸ਼ੀ ਹੈ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਤੇਜ਼ ਹੋਈਆਂ ਪਈਆਂ ਸੀ। 170 ਦੇ ਕਰੀਬ ਮਾਮਲਿਆਂ ਦੇ ਵਿੱਚ ਲਿਪਤ jaggu bhagwanpuria, ਜਿਸ ਦੀ ਬੀਤੇ ਕੱਲ ਪੰਜਾਬ ਦੇ ਵਿੱਚ ਆਉਣ ਦੀ ਗਤੀਵਿਧੀ ਹੋਈ, punjab police ਪ੍ਰਸ਼ਾਸਨ ਦੇ ਵੱਲੋਂ ਅਸਾਮ ਪਹੁੰਚਿਆ ਗਿਆ। ਸਿਲਚਰ ਜੇਲ੍ਹ ਦੇ ਵਿੱਚੋਂ ਉਸ ਨੂੰ protection warrant ਤੇ ਪੰਜਾਬ ਲੈ ਕੇ ਆਂਦਾ ਗਿਆ ਤੇ ਹੁਣ ਉਸ ਦੀ ਬਟਾਲਾ ਕੋਰਟ ਦੇ ਵਿੱਚ ਪੇਸ਼ੀ ਹੈ। ਪਹਿਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। DainikSavera TV ਦੇ ਉੱਪਰ Exclusive ਤਸਵੀਰਾਂ ਨੇ, ਜਿਸ ਦੇ ਵਿੱਚ jaggu bhagwanpuria ਬਖਤਰਬੰਦ ਗੱਡੀ ਦੇ ਵਿੱਚ ਬੈਠਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਲਗਾਤਾਰ ਇਹ ਮਾਮਲਾ ਤਾਂ ਕਰਕੇ ਤੂਲ ਫੜਦਾ ਜਾ ਰਿਹਾ ਕਿਉਂਕਿ jaggu bhagwanpuria ਦੀ ਪੇਸ਼ੀ ਬਹੁਤ ਵੱਡੇ ਪੱਧਰ ਦੇ ਉੱਪਰ ਖਾਸਮ ਖਾਸ ਤਾਂ ਹੋ ਜਾਂਦੀ ਹੈ। 170 ਦੇ ਕਰੀਬ ਮਾਮਲੇ ਇਸ ਦੇ ਉੱਪਰ ਦਰਜ ਨੇ। ਪਹਿਲੀ ਕੈਟਾਗਰੀ ਦਾ, ਇਹ ਕੈਟਾਗਰੀ ਦਾ ਉਹ ਖੂੰਖਾਰ ਗੈਂਗਸਟਰ ਹੈ, ਜਿਸ ਦੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਦੇ ਪਿੱਛੇ ਨਾਮ ਹੋਣ ਦੀ ਵੀ ਚਰਚਾ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਹੈ। ਜਿਸ ਤਰੀਕੇ ਦੇ ਨਾਲ ਸੁੱਖਾ ਕਾਹਲਵਾਂ ਦੇ ਗੈਂਗਸਟਰ ਸੁੱਖਾ ਕਾਹਲਵਾਂ ਤੋਂ ਸ਼ੁਰੂ ਹੋਈ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ, ਉਸ ਵਕਤ ਵੱਡਾ ਤੂਲ ਫੜਦੀ ਹੈ ਜਦੋਂ ਸਿੱਧੂ ਮੂਸੇਵਾਲਾ ਦੇ ਕਤਲ ਕੇਸ ਦੇ ਨਾਲ jaggu bhagwanpuria ਦਾ ਨਾਮ ਜੁੜਦਾ ਹੈ। ਲਾਰੈਂਸ ਬਿਸ਼ਨੋਈ ਤੇ jaggu bhagwanpuria ਦੇ ਵੱਲੋਂ ਸਾਂਝੇ ਰੂਪ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹੁਣ jaggu bhagwanpuria ਦੀ ਪੰਜਾਬ ਦੇ ਬਟਾਲਾ ਦੇ ਵਿੱਚ ਪੇਸ਼ੀ ਦਾ ਹੋਣਾ ਤੇ ਪੇਸ਼ੀ ਦੇ ਵਿੱਚ ਉਹਨਾਂ ਦਾ ਜੇਕਰ ਵਾਰੰਟ ਮਿਲਦਾ ਹੈ ਤਾਂ ਫਿਰ ਉਹਨਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀਆਂ ਜਾਣਕਾਰੀਆਂ ਦੇ ਤਹਿਤ ਪੁੱਛਿਆ ਗਿੱਛਿਆ ਜਾਏਗਾ। ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਪੁੱਛਗਿੱਛ ਹੋਏਗੀ, ਇਹ ਖਾਸਮ ਖਾਸ ਤਰੀਕੇ ਦੇ ਨਾਲ ਜ਼ਰੂਰ ਰਹੇਗਾ। ਨਾਲ ਦੀ ਨਾਲ ਵੱਡੀ ਚਰਚਾ ਇਹ ਵੀ ਹੈ ਕਿ ਕਿਤੇ ਨਾ ਕਿਤੇ jaggu bhagwanpuria ਦਾ ਪੰਜਾਬ ਦੇ ਵਿੱਚ ਆਉਣਾ ਹੋਰ ਨਾ ਬਾਕੀ ਗੈਂਗਸਟਰਾਂ ਦੇ ਲਈ ਵੀ ਕਿਤੇ ਨਾ ਕਿਤੇ ਵੱਡਾ ਖਤਰਾ ਬਣ ਸਕਦਾ, ਜਿਹੜੇ ਜੇਲ੍ਹਾਂ ਦੇ ਵਿੱਚ ਇਸ ਵਕਤ ਬੰਦ ਨੇ। ਉਹ ਭਾਵੇਂ ਲਾਰੈਂਸ ਬਿਸ਼ਨੋਈ ਹੋਵੇ ਜਾਂ ਫਿਰ ਵੱਖ-ਵੱਖ ਹੋਰ ਗੈਂਗਸਟਰ ਹੋਣ, ਜਿਨ੍ਹਾਂ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ jaggu bhagwanpuria ਦੇ ਨਾਲ ਕੋਈ ਸਰੋਕਾਰ ਰੱਖਿਆ ਗਿਆ ਸੀ। 170 ਦੇ ਕਰੀਬ, ਲਗਭਗ 170 ਦੇ ਕਰੀਬ ਮਾਮਲੇ ਜਿਹੜੇ ਨੇ ਆ jaggu bhagwanpuria ਦੇ ਉੱਪਰ ਦਰਜ ਨੇ। ਇਸ ਦੇ ਵਿੱਚ ਕਤਲ ਦੀਆਂ ਵਾਰਦਾਤਾਂ ਨੇ, ਇਸ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਖੋਹ ਖੰਜ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਨੇ, ਫਿਰੌਤੀ ਦੇ ਮਾਮਲੇ ਵੀ jaggu bhagwanpuria ਦੇ ਨਾਮ ਦੇ ਨਾਲ ਦਰਜਨਾਂ ਜੁੜੇ ਹੋਏ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਤਰੀਕੇ ਦੇ ਨਾਲ ਪੁਲਿਸ ਦੀ ਇੰਟੈਲੀਜੈਂਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਹਰੇਕ ਉਸ ਕੜੀ ਨੂੰ ਲੱਭਿਆ ਜਾਵੇ, ਹਰੇਕ ਉਸ ਕੜੀ ਦੇ ਉੱਪਰ ਕੰਮ ਕੀਤਾ ਜਾਵੇ। ਤੇ ਹੁਣ ਇਸੇ ਲੜੀ ਦੇ ਤਹਿਤ, ਇਸੇ ਕਾਰਵਾਈ ਦੇ ਤਹਿਤ jaggu bhagwanpuria ਨੂੰ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚੋਂ ਪੰਜਾਬ ਲਿਆਂਦਾ ਗਿਆ। ਬੀਤੀ ਰਾਤ ਦੇਰ ਰਾਤ ਤਕਰੀਬਨ 1 ਵਜੇ ਦੇ ਕਰੀਬ ਉਸ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਲੈ ਕੇ punjab police ਪਹੁੰਚੀ। Punjab police ਦੀ ਟੀਮ ਦੇ ਵੱਲੋਂ ਹੁਣ ਉਸ ਨੂੰ ਲੈ ਕੇ ਬਟਾਲਾ ਜਿਹੜਾ ਹੈ ਉਹ ਕੰਪਲੈਕਸ ਦੇ ਵਿੱਚ ਪਹੁੰਚਿਆ ਗਿਆ, ਅਦਾਲਤੀ ਕੰਪਲੈਕਸ ਦੇ ਵਿੱਚ ਪਹੁੰਚਿਆ ਗਿਆ ਤੇ ਪਹਿਲੀਆਂ ਤਸਵੀਰਾਂ ਤੁਹਾਡੇ ਨਾਲ DainikSavera TV ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। jaggu bhagwanpuria ਦਾ ਨਾਮ ਜਦੋਂ ਵੀ ਜ਼ੁਬਾਨ ਦੇ ਉੱਪਰ ਆਉਂਦਾ ਤਾਂ ਬਹੁਤ ਸਾਰੇ ਉਹਨਾਂ ਕੇਸਾਂ ਦੇ ਬਾਰੇ ਚਰਚਾ ਆਪ ਮੁਹਾਰੇ ਜ਼ਿਹਨ ਦੇ ਵਿੱਚ ਵਲਵਲੇ ਦੇ ਰੂਪ ਦੇ ਵਿੱਚ ਉੱਠਦੀ ਹੈ। ਉਹ ਭਾਵੇਂ ਸਿੱਧੂ ਮੂਸੇਵਾਲਾ ਦਾ ਕਤਲ ਕੇਸ ਹੋਵੇ ਜਾਂ ਫਿਰ ਵੱਖ-ਵੱਖ ਤਰੀਕੇ ਦੇ ਨਾਲ ਹੋਰ ਖੂੰਖਾਰ ਵਾਰਦਾਤਾਂ ਜਿਹੜੀਆਂ ਪੰਜਾਬ ਦੇ ਵਿੱਚ ਕੀਤੀਆਂ ਗਈਆਂ, ਜਿਹੜੀਆਂ ਵੱਖ-ਵੱਖ ਗੈਂਗਸਟਰਾਂ ਦੇ ਨਾਲ ਜੁੜ ਕੇ ਕੀਤੀਆਂ ਗਈਆਂ, ਵੱਖ-ਵੱਖ ਗੈਂਗਸਟਰਾਂ ਦੇ ਖਿਲਾਫ ਕੀਤੀਆਂ ਗਈਆਂ। ਦਵਿੰਦਰ ਬੰਬੀਹਾ ਗਰੁੱਪ ਦੀ ਜਦੋਂ ਗੱਲ ਹੁੰਦੀ ਹੈ ਤਾਂ ਉਸ ਵਕਤ ਵੀ ਨਾਲ ਵੱਖ-ਵੱਖ ਤਰੀਕੇ ਦੇ ਨਾਲ jaggu bhagwanpuria ਦਾ ਨਾਮ ਬਹੁਤ ਸਾਰੀਆਂ ਵਾਰਦਾਤਾਂ ਦੇ ਵਿੱਚ ਜੁੜਦਾ ਤੇ ਲਿਪਤ ਹੁੰਦਾ ਨਜ਼ਰ ਆਉਂਦਾ ਹੈ। ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਸੀ। ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਦੇ ਖਾਤਮੇ ਨੂੰ ਲੈ ਕੇ ਵੱਖ-ਵੱਖ ਪ੍ਰਕਿਰਿਆਵਾਂ ਜਿਹੜੀਆਂ ਨੇ ਜ਼ਮੀਨੀ ਧਰਾਤਲ ਦੇ ਉੱਪਰ ਅਮਲੀ ਜਾਮਾ ਪਹਿਨਾਉਣ ਦੇ ਤਹਿਤ ਸ਼ੁਰੂ ਕੀਤੀਆਂ ਗਈਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੀ jaggu bhagwanpuria ਦਾ ਪੰਜਾਬ ਦੇ ਵਿੱਚ, ਪੰਜਾਬ ਦੇ ਜਿਹੜੇ ਬਟਾਲਾ ਜ਼ਿਲ੍ਹੇ ਦੀ ਅਦਾਲਤ ਦੇ ਵਿੱਚ ਪੇਸ਼ ਹੋਣਾ ਖਾਸਮ ਖਾਸ ਹੋ ਜਾਂਦਾ ਹੈ। ਨਾਲ ਚਰਚਾ ਦਾ ਵਿਸ਼ਾ ਇਹ ਵੀ ਬਣਿਆ ਪਿਆ ਕਿ jaggu bhagwanpuria ਦਾ ਐਨਕਾਊਂਟਰ ਹੋਣ ਦਾ ਖਦਸ਼ਾ jaggu bhagwanpuria ਨੂੰ ਸੀ, ਇਸ ਕਰਕੇ ਇੱਕ ਰਿਟ ਪਟੀਸ਼ਨ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੂਵ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਹੁਣ ਪੰਜਾਬ ਸਰਕਾਰ ਦੇ ਕੋਲੋਂ, ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਹ ਜਵਾਬ ਮੰਗ ਲਿਆ ਗਿਆ ਕਿ ਭਾਈ ਇਸ ਦੇ ਬਾਰੇ ਜਾਣਕਾਰੀਆਂ ਦਿਓ, ਕਿਉਂਕਿ jaggu bhagwanpuria ਦੇ ਵੱਲੋਂ ਪਾਈ ਗਈ ਰਿਟ ਪਟੀਸ਼ਨ ਦੇ ਵਿੱਚ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਮਾਣਯੋਗ ਅਦਾਲਤ ਨੂੰ ਇਹ ਅਪੀਲ ਕੀਤੀ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ 24 ਘੰਟੇ CCTV ਦੀ ਨਿਗਰਾਨੀ ਦੇ ਹੇਠ ਰੱਖਿਆ ਜਾਵੇ, ਕਿਸੇ ਵੀ ਤਰੀਕੇ ਦੇ ਨਾਲ ਮੇਰੇ ਨਾਲ ਕੋਈ ਵੀ ਗਤੀਵਿਧੀ ਕੀਤੀ ਜਾ ਸਕਦੀ ਹੈ, ਹੋ ਸਕਦੀ ਹੈ ਜਾਂ ਫਿਰ ਕੋਈ ਭਾਣਾ ਵਾਪਰ ਸਕਦਾ ਹੈ। ਹਾਲਾਂਕਿ ਉਸ ਦੇ ਵਕੀਲ ਦੇ ਵੱਲੋਂ ਇਸ ਦੇ ਬਾਬਤ ਵੱਖ-ਵੱਖ ਤਰੀਕੇ ਦੀਆਂ ਜਾਣਕਾਰੀਆਂ ਕੈਮਰੇ ਤੋਂ ਪਾਸੇ ਹੋ ਕੇ ਜ਼ਰੂਰ ਸਾਂਝੀਆਂ ਕੀਤੀਆਂ ਗਈਆਂ ਨੇ, ਪਰ ਇਸ ਵਕਤ jaggu bhagwanpuria ਦਾ ਬਟਾਲਾ ਦੇ ਅਦਾਲਤੀ ਕੰਪਲੈਕਸ ਦੇ ਵਿੱਚ ਆਉਣਾ, ਉਸ ਦੀ ਪੇਸ਼ੀ ਹੋਣਾ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਜ਼ਰੂਰ ਸਵਾਲੀਆ ਨਿਸ਼ਾਨ ਵੀ ਖੜਾ ਕਰਦਾ ਕਿ ਕਿਹੜੇ ਕੇਸਾਂ ਦੇ ਵਿੱਚ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ, ਕਿਹੜੇ ਉਹ ਕੇਸ ਹੋਣਗੇ, ਕਿਹੜੀਆਂ ਉਹ ਚੀਜ਼ਾਂ ਹੋਣਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਵੱਡੇ ਪੱਧਰ ਦੇ ਉੱਪਰ ਹੁਣ ਸਵਾਲ ਜਿਹੜੇ ਨੇ ਹੋਣਗੇ ਤੇ ਵੱਡੇ ਪੱਧਰ ਦੇ ਉੱਪਰ ਸਵਾਲੀਆ ਜਿਹੜੇ ਵੱਖ-ਵੱਖ ਸਮੇਂ ਦੇ ਉੱਪਰ ਕੀਤੇ ਜਾਂਦੇ ਕਿੰਤੂ ਪਰੰਤੂ ਨੇ, ਉਹਨਾਂ ਨੂੰ ਲੈ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਿਸਾਬ ਦੇ ਨਾਲ ਵੇਖੀਆਂ ਜਾਣਗੀਆਂ ਕਿ ਇਹ ਕਿੱਧਰਲੇ ਪਾਸੇ ਨੂੰ ਗੱਲ ਜਾਂਦੀ ਹੈ, ਕਿਉਂਕਿ jaggu bhagwanpuria ਦਾ ਜਦੋਂ ਵੀ ਪੰਜਾਬ ਦੇ ਉਹਨਾਂ ਖੁੰਖਾਰ ਵਾਰਦਾਤਾਂ ਦੇ ਨਾਲ ਨਾਮ ਜੁੜਦਾ ਹੈ ਜਾਂ ਫਿਰ ਨਾਮ ਜੁੜਿਆ ਸੀ, ਤਾਂ ਉਸ ਵਕਤ ਸਥਿਤੀਆਂ ਜ਼ਰੂਰ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਸਾਹਮਣੇ ਆਈਆਂ ਤੇ ਵੱਡੇ ਸਵਾਲ ਵੀ ਖੜੇ ਹੋਏ। ਤੇ ਇਸ ਵਕਤ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਵਾਲੀਆ ਰੂਪ ਧਾਰਨ ਕਰ ਰਹੀਆਂ। ਤੇ ਮੇਰੇ ਨਾਲ ਮੇਰੇ ਸਹਿਯੋਗੀ ਬਟਾਲਾ ਤੋਂ ਜੁੜ ਚੁੱਕੇ ਨੇ ਨਿਤਿਨ ਲੁਥਰਾ। ਨਿਤਿਨ, ਕੀ ਕੁਝ ਜਾਣਕਾਰੀਆਂ ਨੇ, ਕੀ ਕੁਝ ਮਾਹੌਲ ਹੈ ਬਟਾਲਾ ਦੇ ਵਿੱਚ ਇਸ ਵਕਤ ਅਦਾਲਤੀ ਕੰਪਲੈਕਸ ਜਿੱਥੇ jaggu bhagwanpuria ਨੂੰ ਲੈ ਕੇ ਆਂਦਾ ਗਿਆ?
ਆ ਦੇਖੋ, jaggu bhagwanpuria ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਬਟਾਲਾ ਦੇ ਕੋਰਟ ਕੰਪਲੈਕਸ ਦੇ ਵਿੱਚ ਹੁਣੇ-ਹੁਣੇ ਭਾਰੀ ਸੁਰੱਖਿਆ ਬਲ ਹੇਠ ਲੈ ਆਂਦਾ ਗਿਆ ਹੈ ਔਰ ਵੱਡੀ ਗੱਲ ਹੈ ਕਿ ਬਖਤਰਬੰਦ ਗੱਡੀ ਦੇ ਵਿੱਚ ਉਸ ਨੂੰ ਜੋ ਹੈ ਉਹ ਲਿਆਂਦਾ ਗਿਆ ਹੈ।
ਜੀ।
ਔਰ ਇਸ ਦੇ ਨਾਲ ਨਾਲ ਕਿਹਾ ਜਾਵੇ ਤਾਂ jaggu bhagwanpuria ਨੂੰ ਬੀਤੀ ਦੇਰ ਰਾਤ ਬਟਾਲਾ ਲਿਆਂਦਾ ਗਿਆ ਸੀ ਔਰ ਹੁਣ ਕੁਝ ਮਿੰਟ ਪਹਿਲਾਂ ਹੀ ਕਿਹਾ ਜਾਵੇ Exclusive ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਜਦੋਂ jaggu bhagwanpuria ਨੂੰ ਬਟਾਲਾ ਦੇ ਕੋਰਟ ਕੰਪਲੈਕਸ ਲਿਆਂਦਾ ਗਿਆ ਹੈ। ਜੀ।
ਜੀ, ਜਿਸ ਤਰੀਕੇ ਦੇ ਨਾਲ ਬਟਾਲਾ ਦੇ ਕੋਰਟ ਕੰਪਲੈਕਸ ਦੇ ਬਾਹਰ ਸੁਰੱਖਿਆ ਨੂੰ ਲੈ ਕੇ ਵੀ ਪ੍ਰਬੰਧਨ ਜਿਹੜੇ ਨੇ ਉਹ ਸਖਤ ਕੀਤੇ ਗਏ ਹੋਣਗੇ, ਅਸੀਂ ਤਸਵੀਰਾਂ ਵੀ ਦਰਸ਼ਕਾਂ ਦੇ ਨਾਲ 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 ਸਾਂਝੀਆਂ ਕਰ ਰਹੇ ਹਾਂ। ਇਹ ਜਾਣਕਾਰੀ ਜ਼ਰੂਰ ਦਿਓ ਕਿ ਜਿਹੜੇ ਲੋਕਾਂ ਦੀ ਹੋਰ ਉੱਥੇ ਪੇਸ਼ੀ ਹੈ ਜਾਂ ਫਿਰ ਹੋਰ ਲੋਕਾਂ ਦੀ ਉੱਥੇ ਕੋਈ ਤਰੀਕ ਹੈ, ਉਹਨਾਂ ਲੋਕਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ, ਵਕੀਲ ਸਾਹਿਬਾਨ ਕਿਵੇਂ ਜਾ ਰਹੇ ਨੇ, ਇਹ ਪੁਖਤਾ ਪ੍ਰਬੰਧ ਕਿਵੇਂ ਨੇ, ਇਹ ਜੇਕਰ ਦੱਸ ਸਕੋ।
ਜੀ ਬਿਲਕੁਲ, ਜਿਹੜੇ ਵਕੀਲ ਸਾਹਿਬਾਨ ਨੇ ਜਾਂ ਸਰਕਾਰੀ ਅਧਿਕਾਰੀ ਸਭ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ, ਜਿਨ੍ਹਾਂ ਦੀ ਤਰੀਕ ਆ ਉਹਨਾਂ ਨੂੰ ਵੀ ਅੰਦਰ ਜਾਣ ਦਿੱਤਾ ਗਿਆ, ਬਸ਼ਰਤਾ ਕਿ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਆਪਣਾ I card ਵਿਖਾ ਕੇ, ਵਕੀਲ ਸਾਹਿਬਾਨ ਆਪਣਾ I card ਦਿਖਾ ਕੇ ਜਾ ਰਹੇ ਨੇ। ਜੇ ਲੋਕ ਨੇ ਤੇ ਜਿਨ੍ਹਾਂ ਦੀ ਤਰੀਕ ਹੈ ਉਹਨਾਂ ਨੂੰ ਹੀ ਅੰਦਰ ਜਾਣ ਦਿੱਤਾ ਜਾ ਰਿਹਾ, ਫਾਲਤੂ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਉਸਦੇ ਬਕਾਇਦਾ ਦਸਤਾਵੇਜ਼ ਚੈੱਕ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ, ਚੈਕਿੰਗ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ।
ਨਿਤਿਨ, ਕਿਸੇ ਤਰੀਕੇ ਦੇ ਨਾਲ ਕੋਈ ਜਾਣਕਾਰੀ ਆਈ ਹੈ ਕਿਹੜੇ ਖਾਸਮ ਖਾਸ ਕੇਸ ਦੇ ਵਿੱਚ ਇਹ ਪੇਸ਼ੀ ਜਿਹੜੀ ਹੋਈ ਹੈ, ਉਹਨਾਂ ਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਜਾਂ ਫਿਰ ਅਜੇ ਤੱਕ ਜਾਣਕਾਰੀਆਂ ਬਾਹਰ ਨਹੀਂ ਆਈਆਂ?
ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ, ਹੁਣੇ ਹੁਣੇ ਮਿਲੀ ਕਿ ਘੁਮਾਣ ਦੇ ਵਿੱਚ ਇੱਕ ਕਤਲ ਹੋਇਆ ਸੀ, ਬਿੱਲਾ ਨਾਮ ਦਾ ਇੱਕ ਸ਼ਖਸ ਸੀ, ਬਿੱਲਾ ਮੰਡਿਆਲ ਨਾਮ ਦਾ ਇੱਕ ਸ਼ਖਸ ਸੀ ਜਿਸ ਦਾ ਕਤਲ ਹੋ ਗਿਆ ਸੀ। ਉਸ ਕੇਸ ਦੇ ਵਿੱਚ ਇਸ ਨੂੰ ਜਿਹੜਾ ਪ੍ਰੋਟੈਕਸ਼ਨ ਰਿਮਾਂਡ ਤੇ ਲਿਆਂਦਾ ਗਿਆ।
ਜੀ ਬਿਲਕੁਲ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਘੁਮਾਣ, ਹਲਕਾ ਘੁਮਾਣ ਦੇ ਵਿੱਚ ਇੱਕ ਬਿੱਲਾ ਨਾਮਕ ਵਿਅਕਤੀ ਦਾ ਕਤਲ ਹੋ ਜਾਣਾ ਹੁੰਦਾ ਹੈ, ਉਸ ਤੋਂ ਬਾਅਦ jaggu bhagwanpuria ਦਾ ਇਸ ਕੇਸ ਦੇ ਨਾਲ ਨਾਮ ਜੁੜਦਾ ਹੈ ਤੇ ਐਕਸਕਲੂਸਿਵ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ DainikSavera TV ਦੇ ਉੱਪਰ ਸਾਂਝੀ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਇਸ ਚੀਜ਼ ਨੂੰ ਲੈ ਕੇ ਛੱਛੋਪਣ ਬਣਿਆ ਹੋਇਆ ਸੀ, ਲਗਾਤਾਰ ਇਸ ਚੀਜ਼ ਨੂੰ ਲੈ ਕੇ ਚਰਚਾ ਲੰਬੇ ਸਮੇਂ ਤੋਂ ਛਿੜੀ ਹੋਈ ਸੀ ਕਿ ਕਿਹੜੇ ਕਾਰਨਾਂ ਦਾ ਕਰਕੇ jaggu bhagwanpuria ਨੂੰ ਪੰਜਾਬ ਲਿਆਂਦਾ ਗਿਆ। ਸੋ ਇਸ ਵਕਤ ਇਹ ਜਾਣਕਾਰੀ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਨੇੜਲੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਸ ਨੂੰ ਬਿੱਲਾ ਨਾਮਕ ਇੱਕ ਘੁਮਾਣ ਦੇ ਵਿੱਚ ਜਿਹੜੇ ਸ਼ਖਸ ਦਾ ਕਤਲ ਹੁੰਦਾ, ਉਸ ਕਤਲ ਦੇ ਵਿੱਚ jaggu bhagwanpuria ਦਾ ਦੇਣ ਲੈਣ ਹੁੰਦਾ ਜਾਂ ਫਿਰ ਉਸ ਦਾ ਸਰੋਕਾਰ ਹੁੰਦਾ, ਇਸ ਕਰਕੇ ਉਸ ਨੂੰ ਬਟਾਲਾ ਦੇ ਅਦਾਲਤੀ ਕੰਪਲੈਕਸ ਦੇ ਵਿੱਚ ਅੱਜ ਪੇਸ਼ ਕੀਤਾ ਗਿਆ। ਬਖਤਰਬੰਦ ਗੱਡੀ ਦੇ ਵਿੱਚ ਉਸ ਨੂੰ ਲੈ ਕੇ ਆਂਦਾ ਗਿਆ ਹੈ ਤੇ ਇਹ ਤਸਵੀਰਾਂ ਜਿਹੜੀਆਂ ਨੇ ਐਕਸਕਲੂਸਿਵਲੀ ਤੁਹਾਡੇ ਨਾਲ DainikSavera TV ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਕੋਰਟ ਦੀ ਪੇਸ਼ੀ ਤੋਂ ਬਾਅਦ ਕੀ ਕੋਈ ਜਾਣਕਾਰੀਆਂ ਆਉਂਦੀਆਂ ਨੇ, ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ, ਸਭ ਕੁਝ ਜਿਹੜਾ ਉਹ ਚਰਚਾ ਦਾ ਵਿਸ਼ਾ ਰਹੇਗਾ। ਪੈਣੀ ਨਜ਼ਰ ਰਹੇਗੀ ਇਸ ਤਮਾਮ ਮਾਮਲੇ ਦੇ ਉੱਪਰ, ਇਸ ਖਬਰ ਦੇ ਉੱਪਰ ਪਲ ਪਲ ਦੀ ਅਪਡੇਟ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਇਸੇ ਤਰੀਕੇ ਕਰਦੇ ਜਾਵਾਂਗੇ।